ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਪੰਜਾਬ ਦੇ ਜਿਹੜੇ ਤਕਰੀਬਨ 6 ਲੱਖ ਤੋਂ ਵੱਧ ਜਿਹੜੀ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਜਿਹੜੀ ਪੰਜਾਬ ਵਿਧਾਨ ਸਭਾ ਤੇ ਅੱਖ ਸੀ, ਕਿਉਂਕਿ ਕੱਲ੍ਹ ਜਿਹੜਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਬਜਟ ਪੇਸ਼ ਕੀਤਾ ਹੈ। ਜਿਉਂ ਹੀ ਚੀਮਾ ਸਾਹਿਬ ਨੇ ਬਜਟ ਪੇਸ਼ ਕਰਨ ਦੇ ਲਈ ਆਪਣੇ ਬੈਂਚ ਤੇ ਉੱਠੇ ਨੇ, ਪਰ ਉਹਨਾਂ ਨੇ ਬਜਟ ਜਿਹੜਾ ਹੈ 50 ਪੇਜਾਂ ਦਾ ਸੀ ਉਹਨਾਂ ਦਾ, ਉਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਸ ਨੇ ਉਹਨਾਂ ਤੇ ਆਪਣਾ ਕੰਨ ਜਿਹੜਾ ਹੈ ਟੀਵੀ ਦੇ ਵੱਲ ਲਾਈ ਰੱਖਿਆ। ਹਰਪਾਲ ਚੀਮਾ ਹੋਣਾਂ ਦੇ ਹਰੇਕ ਸ਼ਬਦ ਨੂੰ ਜਿਹੜਾ ਹੈ 6.5 ਲੱਖ ਪੈਨਸ਼ਨਰ ਅਤੇ ਮੁਲਾਜ਼ਮਾਂ ਨੇ ਬੜੀ ਹੀ ਉਮੀਦ ਦੇ ਨਾਲ ਸੁਣਿਆ, ਬੜੀ ਹੀ ਤੀਬਰਤਾ ਦੇ ਨਾਲ ਉਡੀਕ ਕਰਦੇ ਰਹੇ ਵੀ ਹੁਣ ਮੁਲਾਜ਼ਮਾਂ ਦਾ ਮੁੱਦਾ ਆਏਗਾ, ਹੁਣ ਮੁਲਾਜ਼ਮਾਂ ਦੀਆਂ ਮੰਗਾਂ ਤੇ ਚੀਮਾ ਸਾਹਿਬ ਆਪਣੀ ਟਿੱਪਣੀ ਜਾਂ ਬਜਟ ਦੇ ਵਿੱਚ ਉਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਜਿਹੜਾ ਬਿਆਨ ਦੇਣਗੇ, ਦਰਜ ਕੀਤਾ ਉਹਨਾਂ ਨੇ ਦੱਸਣਗੇ। ਪਰ ਪੇਜ ਉਲਟਦੇ ਗਏ, ਪਰ ਮੁਲਾਜ਼ਮਾਂ ਦਾ ਕੋਈ ਵੀ ਮੁੱਦਾ ਨਾ ਆਇਆ। ਅਖੀਰ ਜਦੋਂ ਹਰਪਾਲ ਸਿੰਘ ਹੋਣਾਂ ਨੇ ਜਿਹੜੀ ਮਾਲੀਆ ਵਾਧਾ ਤੇ ਪੂੰਜੀ ਸਰਜਨ ਤੇ ਚੈਪਟਰ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪੇਜ ਨੰਬਰ 49 ਤੇ ਉਹਨਾਂ ਨੇ ਮੁਲਾਜ਼ਮਾਂ ਦੇ ਬਾਰੇ ਕੁਝ ਸ਼ਬਦ ਕਹੇ। ਉਸ ਸ਼ਬਦ ਤੁਹਾਨੂੰ ਰੂਬਰੂ ਸੁਣਾਉਂਦੇ ਆ, ਬਾਅਦ ਦੇ ਉਹਦੇ ਤੇ ਟਿੱਪਣੀ ਕਰਦੇ ਆ। ਚੀਮਾ ਸਾਹਿਬ ਨੇ ਕਿਹਾ ਕਿ ਸਾਡੇ ਕਰਮਚਾਰੀ ਸਾਡੇ ਪੈਨਸ਼ਨਰ ਦੀ ਰੀੜ੍ਹ ਦੀ ਹੱਡੀ ਹੁੰਦੇ ਹਨ ਅਤੇ ਉਹਨਾਂ ਦੀ ਭਲਾਈ ਸਾਡੀ ਸਭ ਤੋਂ ਵੱਡੀ ਤਰਜੀਹ। ਪਿਛਲੀਆਂ ਸਰਕਾਰਾਂ ਨੇ ਉਲਟ ਜਿਨ੍ਹਾਂ ਨੇ ਆਪਣੇ ਕਰਮਚਾਰੀਆਂ ਦੇ ਬਕਾਏ ਦੇ ਵਿੱਚ ਦੇਰੀ ਕੀਤੀ, ਅਸੀਂ ਇਸ ਲੰਬਿਤ ਮੁੱਦੇ ਨੂੰ ਹੱਲ ਕਰਨ ਦੇ ਲਈ ਫੈਸਲਾ ਕਰਨ ਜਿਹੜਾ ਕਿ ਕਦਮ ਜਿਹੜੇ ਚੁੱਕੇ ਹਨ। ਅਸੀਂ ਕਰਮਚਾਰੀਆਂ ਦੇ 6ਵੇਂ ਪੰਜਾਬ ਪੇ ਕਮਿਸ਼ਨ ਦੇ ਬਕਾਏ 14,000 ਕਰੋੜ ਤੋਂ ਵੱਧ ਰੁਪਏ ਦਾ ਭੁਗਤਾਨ ਕਰਨ ਦੇ ਲਈ ਢਾਂਚਾਗਤ ਜਿਹੜੀ ਕਿ ਯੋਜਨਾ ਲਾਗੂ ਕੀਤੀ ਹੈ, ਜਿਹਦਾ ਸਿੱਧਾ ਲਾਭ ਜਿਹੜੇ 6.5 ਲੱਖ ਤੋਂ ਵੱਧ ਕਰਮਚਾਰੀਆਂ ਤੇ ਪੈਨਸ਼ਨਰਸ ਨੂੰ ਹੋਵੇਗਾ ਅਤੇ ਇਹ ਭੁਗਤਾਨ ਮੌਜੂਦਾ ਵਿੱਤੀ ਸਾਲ ਤੋਂ ਸ਼ੁਰੂ ਹੋ ਚੁੱਕੇ ਹਨ। ਇਹ ਸਿਰਫ ਵਿੱਤੀ ਵਾਧਾ ਨਹੀਂ ਹੈ, ਸਗੋਂ ਉਹਨਾਂ ਦੀ ਅਨਮੋਲ ਸੇਵਾ ਦੀ ਮਾਨਤਾ ਹੈ। ਪੈਰਾ ਬੜਾ ਹੀ ਸੋਹਣਾ ਚੀਮਾ ਸਾਹਿਬ ਨੇ ਜਿਹੜਾ ਮੁਲਾਜ਼ਮਾਂ ਵਾਲੀ ਸ਼ਬਦ ਬੜੇ ਹੀ ਵਧੀਆ ਵਰਤੇ, ਸਰਕਾਰ ਦੀ ਰੀੜ੍ਹ ਦੀ ਹੱਡੀ ਦੱਸਿਆ ਮੁਲਾਜ਼ਮ। ਉਹ ਜਿਹੜੇ ਕਿ ਜਿਹੜੀ ਅਖੀਰਲੀ ਲਾਈਨ ਸੀ, ਉਹ ਵੀ ਬੜੀ ਹੀ ਕਮਾਲ ਦੀ ਸੀ, ਜਿਹਦੇ ਵਿੱਚ ਕਿਹਾ ਕਿ ਇਹ ਸਿਰਫ ਵਿੱਤੀ ਵਾਧਾ ਨਹੀਂ ਹੈ, ਸਗੋਂ ਉਹਨਾਂ ਦੀ ਅਨਮੋਲ ਸੇਵਾ ਦੀ ਮਾਨਤਾ। ਜਿਹੜੀ ਵਿੱਤ ਮੰਤਰੀ ਸਾਹਿਬ ਨੇ ਮੁਲਾਜ਼ਮਾਂ ਜੋ ਕਿ ਕੰਮ ਕਰਦੇ ਨੇ ਉਹਨਾਂ ਨੂੰ ਅਨਮੋਲ ਦੱਸਿਆ। ਪਰ ਜਦੋਂ ਇਸ ਤੋਂ ਬਾਅਦ ਉਹਨਾਂ ਨੇ 50ਵਾਂ ਜਿਹੜਾ ਪੇਜ ਪੜ੍ਹ ਕੇ ਆਪਣਾ ਭਾਸ਼ਣ ਜਿਹੜਾ ਹੈ ਖਤਮ ਕਰ ਦਿੱਤਾ ਤੇ 6.5 ਲੱਖ ਮੁਲਾਜ਼ਮਾਂ ਤੇ ਪੈਨਸ਼ਨ ਫਿਰ ਰੋਸ ਅਤੇ ਪਰੇਸ਼ਾਨੀ ਤੇ ਚਿੰਤਾ ਦੇ ਵਿੱਚ ਡੁੱਬ ਗਏ, ਕਿਉਂਕਿ ਮੁਲਾਜ਼ਮਾਂ ਨੂੰ ਬੜੀ ਹੀ ਆਸ ਸੀ ਵੀ ਮਾਨ ਸਰਕਾਰ ਦਾ ਸੈਕਿੰਡ ਲਾਸਟ ਬਜਟ ਜਿਹੜਾ ਹੈ, ਉਹ ਜਿਹੜੇ ਜਿੰਨੀਆਂ ਪੈਂਡਿੰਗ ਮੰਗਾਂ ਨੇ ਉਹਨਾਂ ਨੂੰ ਦੂਰ ਕਰਨ ਬਾਰੇ ਜ਼ਰੂਰ ਕੁਝ ਬੋਲਣਗੇ। ਪਰ ਪੰਜਾਬ ਦਾ ਬਜਟ ਇੱਕ ਵਾਰੀ ਫਿਰ ਖਾਸ ਕਰਕੇ ਮੁਲਾਜ਼ਮ ਵਰਗ ਗੂੰਗਾ ਰਿਹਾ ਤੇ ਗੂੰਗਾ ਇਸ ਲਈ ਕਿਹਾ ਜਾ ਰਿਹਾ ਕਿਉਂਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਜਿਹੜਾ 11% ਡੀਏ ਮਹਿੰਗਾਈ ਭੱਤਾ ਪੈਂਡਿੰਗ ਹੈ ਔਰ ਬੜੀ ਹੀ ਆਸ ਸੀ ਕਿ ਇਹ ਦੇਣ ਦੇ ਲਈ ਚੀਮਾ ਸਾਹਿਬ ਆਪਣੇ ਬਜਟ ਦੇ ਵਿੱਚ ਕੁਝ ਰੁਪਈਏ, ਕੁਝ ਨੋਟ, ਕੁਝ ਅਮਾਉਂਟ ਰੱਖਣਗੇ, ਪਰ ਨਹੀਂ ਰੱਖਿਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਵਾਅਦਾ ਗਰੰਟੀ ਹੈ ਵੀ ਨਵੀਂ ਪੈਨਸ਼ਨ ਸਕੀਮ ਅਧੀਨ ਕੰਮ ਕਰਦੇ ਹਜ਼ਾਰਾਂ ਮੁਲਾਜ਼ਮਾਂ ਨੂੰ OPS ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਵੇ, ਪਰ ਉਹਦੇ ਤੇ ਵੀ ਬਜਟ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਹੋਇਆ। ਇੱਕ ਹੋਰ ਹੀ ਬਹੁਤ ਵੱਡਾ ਮੁੱਦਾ ਜਿਹੜਾ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਵੱਲੋਂ ਮੁਲਾਜ਼ਮਾਂ ਦੇ ਜਿੱਤ ਚੁੱਕੇ ਹਨ, ਪਰ ਹਲੇ ਉਹਨਾਂ ਨੂੰ ਸਿਰਫ ਜਿਹੜਾ ਇਨਸਾਫ ਨਹੀਂ ਮਿਲਿਆ। ਹਾਂਜੀ ਦੋਸਤੋ, ਇਹ ਸੀ ਬਹੁਤ ਹੀ ਖਾਸ ਅਪਡੇਟ ਆਪਦੇ ਲਈ, ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।